ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ Portugal ਤੋਂ ਇੱਕ ਭਰਾ ਦੀ ਸਟੋਰੀ ਸ਼ੇਅਰ ਕਰਨੀ ਆ, ਜਿਹਨੂੰ ਕੋਈ 7 ਮਹੀਨੇ ਹੋ ਗਏ, ਜਦੋਂ ਵੀ AIMA ਦੇ ਵਿੱਚ ਕਾਲ ਕਰਦਾ, ਉਹਨੂੰ ਦੱਸਿਆ ਜਾਂਦਾ ਕਿ ਤੇਰਾ Card printing ਦੇ ਵਿੱਚ ਆ ਔਰ ਉਹਨੂੰ ਡਿਸਪੈਚ ਨੰਬਰ ਵੀ ਦੇ ਦਿੱਤਾ ਜਾਂਦਾ ਕਿ ਤੇਰਾ ਕਾਰਡ ਡਿਸਪੈਚ ਕਰਤਾ। ਪਰ 7 ਮਹੀਨਿਆਂ ਤੋਂ ਉਹ ਵੀਰ ਜੱਦੋ ਜਹਿਦ ਕਰ ਰਿਹਾ, AIMA ਦੇ ਨਾਲ ਮੱਥਾ ਮਾਰੀ ਕਰ ਰਿਹਾ, Lawyer ਕੋਲ ਜਾ ਰਿਹਾ, ਕਿਤੇ ਕਿਸੇ ਕੋਲ ਕੇਸ ਕਰ ਰਿਹਾ, ਕਿਤੇ AIMA ਦੇ ਵਿੱਚ ਜਾ ਰਿਹਾ, Mahatma Gandhi Center 'ਚ ਕਿੰਨੀ ਵਾਰ ਜਾ ਕੇ ਆਇਆ ਔਰ ਕਿੰਨੀ ਵਾਰ ਉਹਦੇ ਦੁਬਾਰਾ ਤੋਂ Biometric ਹੋ ਗਏ। ਕੀ ਕਹਿ ਰਿਹਾ ਕਿ ਅੱਜ ਤੱਕ ਉਹਦਾ ਕਾਰਡ ਰਿਸੀਵ ਨਹੀਂ ਹੋਇਆ ਔਰ ਉਹਦੇ ਪੋਰਟਲ ਦੇ ਉੱਤੇ ਅਪਰੂਵ ਤੱਕ ਸ਼ੋਅ ਹੋ ਰਿਹਾ, ਫਿਰ ਵੀ ਉਹਦਾ ਕਾਰਡ ਨਹੀਂ ਰਿਸੀਵ ਹੋ ਰਿਹਾ। ਸੋ ਵੀਰ ਨਾਲ ਅੱਜ ਹੀ ਮੇਰੀ ਗੱਲ ਹੋਈ ਹੈ ਤੇ ਉਹਨੇ ਆਪਣੀ ਹੱਡ ਬੀਤੀ ਦੱਸੀ ਆ, ਕੀ ਕੀ ਕੁਝ ਹੋ ਰਿਹਾ ਤੇ ਕੀ ਕੀ ਕੁਝ ਉਹਨੇ ਝੇਲਿਆ ਹੁਣ ਤੱਕ, ਕਿੰਨੇ ਪੈਸੇ ਉਹਦੇ ਬਰਬਾਦ ਹੋ ਗਏ ਆ, ਪਰ ਫਿਰ ਵੀ ਉਹਨੂੰ ਕਾਰਡ ਰਿਸੀਵ ਕਿਉਂ ਨਹੀਂ ਹੋ ਰਿਹਾ, ਜਦ ਕਿ ਉਹਦੇ ਪੋਰਟਲ ਦੇ ਉੱਪਰ ਵੀ ਅਪਰੂਵ ਆ। AIMA ਚ ਕਾਲ ਕਰਦੇ ਆ, ਉੱਥੇ ਵੀ ਇਹੀ ਦੱਸਿਆ ਜਾਂਦਾ ਕਿ ਤੇਰਾ ਕਾਰਡ ਡਿਸਪੈਚ ਕਰਤਾ। ਪਿਛਲੇ 7 ਮਹੀਨਿਆਂ ਤੋਂ ਜੱਦੋ ਜਹਿਦ ਕਰ ਰਿਹਾ। ਸੋ ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਆ, ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਇਹ ਮੇਰਾ ਵੀਰ, ਇਹਦੇ ਬਾਰੇ ਇੱਕ ਮੈਂ ਵੀਡੀਓ ਪਹਿਲਾਂ ਵੀ ਪਾਈ ਸੀ, ਅੱਜ ਤੋਂ 7-8 ਮਹੀਨੇ ਪਹਿਲਾਂ ਇੱਕ ਵੀਡੀਓ ਮੈਂ ਅਪਲੋਡ ਕੀਤੀ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਵੀਰ ਦਾ ਦੱਸਿਆ ਜਾ ਰਿਹਾ ਕਿ ਕਾਰਡ ਤੇਰਾ ਡਿਸਪੈਚ ਕਰਤਾ, ਪ੍ਰਿੰਟਿੰਗ ਦੇ ਵਿੱਚ ਸਾਰਾ ਕੁਝ ਦੱਸਿਆ ਜਾ ਰਿਹਾ ਉਹਨੂੰ, ਪਰ ਉਹਦਾ ਹਜੇ ਤੱਕ ਕਾਰਡ ਰਿਸੀਵ ਨਹੀਂ ਹੋਇਆ। ਅਗਰ ਕਿਸੇ ਨਾਲ ਇਦਾਂ ਹੋਇਆ ਹੋਵੇ ਤਾਂ ਜਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਡੇ ਨਾਲ ਵੀ ਕਦੀ ਇਦਾਂ ਕੁਝ ਹੋਇਆ ਕਿ ਤੁਹਾਡਾ ਕਾਰਡ ਸਾਰਾ ਕੁਝ ਤੁਹਾਨੂੰ ਡਿਸਪੈਚ ਨੰਬਰ ਵੀ ਦੇ ਦਿੱਤਾ ਗਿਆ ਹੋਵੇ, ਪਰ ਫਿਰ ਵੀ ਤੁਹਾਡਾ ਕਾਰਡ ਨਹੀਂ ਰਿਸੀਵ ਹੋਇਆ, ਜਦ ਕਿ ਹਫਤੇ ਦੇ ਔਰ 10 ਦਿਨਾਂ ਦੇ ਵਿੱਚ ਵਿੱਚ ਕਾਰਡ ਰਿਸੀਵ ਹੋ ਜਾਂਦਾ ਜਦੋਂ ਡਿਸਪੈਚ ਹੋ ਜਾਂਦਾ, ਪਰ ਫਿਰ ਵੀ ਨਹੀਂ ਹੋ ਰਿਹਾ। ਵੀਰ ਨੂੰ 2 ਮਹੀਨੇ ਹੋ ਗਏ। ਪਰ ਉਦੋਂ ਵੀ ਬਹੁਤ ਲੋਕਾਂ ਨੇ ਇਹੀ ਕਮੈਂਟ ਕੀਤਾ ਜੀ, ਸਾਡੇ ਨਾਲ ਵੀ ਇਦਾਂ ਹੋਇਆ ਜੀ, ਨਹੀਂ ਆ ਰਿਹਾ ਕਾਰਡ, ਇਹ ਹੋ ਗਿਆ ਜੀ, ਉਹ ਹੋ ਗਿਆ। ਪਰ ਤੁਸੀਂ ਸੋਚ ਲਓ, ਉਸ ਟਾਈਮ ਤੋਂ ਵੀਰ ਦਾ ਅੱਜ ਤੱਕ ਕਾਰਡ ਰਿਸੀਵ ਨਹੀਂ ਹੋਇਆ। ਤਿੰਨ Lawyer ਕਰ ਲਏ ਹੁਣ ਤੱਕ ਵੀਰ ਨੇ, ਹੁਣ ਵੀ ਉਹਨੇ ਕੇਸ ਕੀਤਾ ਦੁਬਾਰਾ ਤੋਂ ਤੇ ਤਿੰਨ ਵਾਰ ਵੀਰ ਦੇ Biometric ਹੋ ਗਏ ਮਹਾਤਮਾ ਗਾਂਧੀ 'ਚ। ਕੀ ਕਹਿੰਦੇ ਸੀ ਜਦੋਂ ਵੀ ਉਹ ਇੱਥੇ ਜਾਂਦਾ ਸੀਗਾ? ਪਹਿਲਾਂ ਤੁਹਾਨੂੰ ਪਤਾ ਐਂਟਰੀ ਨਹੀਂ ਮਿਲਦੀ ਹੈਗੀ Mahatma Gandhi Special Center ਦੇ ਵਿੱਚ ਜਦੋਂ ਵੀ ਤੁਸੀਂ ਜਾਂਦੇ ਆ, ਫਿਰ ਕਿਸੇ Lawyer ਨੂੰ ਲੈ ਕੇ ਜਾਣਾ ਪੈਂਦਾ। Lawyer ਤੁਹਾਨੂੰ ਪਤਾ ਕਿ ਫ੍ਰੀ ਦੇ ਵਿੱਚ ਇੱਥੇ ਕੋਈ ਵੀ ਕੰਮ ਕਰਕੇ ਰਾਜੀ ਨਹੀਂ Portugal ਦੇ ਵਿੱਚ। ਫਿਲਹਾਲ ਤੁਹਾਨੂੰ ਪਤਾ ਹੀ ਹੈ, ਇਸ ਟਾਈਮ ਦੇ ਉੱਪਰ ਤਾਂ Lawyer ਦੇ ਲਈ ਇਹ ਸੋਨੇ ਤੇ ਸੁਹਾਗੇ ਵਾਲਾ ਕੰਮ ਹੋਇਆ ਹੋਇਆ ਕਿ ਇਹ ਕੰਮ ਹੋ ਰਿਹਾ, ਲੋਕ ਸਾਡੇ ਕੋਲ ਆ ਰਹੇ ਆ, ਪੈਸੇ ਕਮਾ ਰਹੇ ਆ। ਸੋ ਜਦੋਂ ਵੀ ਇਹ ਜਾਂਦਾ ਸੀ, Lawyer ਇਹਨੂੰ ਲੈ ਕੇ ਜਾਂਦਾ ਸੀ, ਪੈਸੇ ਲੈਂਦੇ ਸੀ, ਚਲੋ ਜੀ ਅੰਦਰ ਜਾਂਦੇ ਸੀ, ਕੀ ਹੋਇਆ ਜੀ? ਤੇਰੀ ਫੋਟੋ ਸਹੀ ਨਹੀਂ ਆਈ, ਤੇਰੇ Biometric ਤੇ ਫੋਟੋ ਦੁਬਾਰੇ ਹੋਣੀ ਆ। ਫੋਟੋ ਦੁਬਾਰੇ ਕਰਾਈ। ਫਿਰ ਵੀਰ 2 ਮਹੀਨੇ ਸੋਚਦਾ ਰਿਹਾ ਕਿ ਹੁਣ ਆਏਗਾ ਕਾਰਡ, ਹੁਣ ਆਏਗਾ, ਫਿਰ ਨਹੀਂ ਆਇਆ। ਫਿਰ Lawyer ਕੋਲ ਗਿਆ, ਫਿਰ ਕਿਸੇ ਨੇ ਦੱਸਿਆ ਇਹਦੇ ਕੋਲ ਨਾ ਜਾ, ਇਹਦੇ ਕੋਲ ਜਾ। ਤੁਹਾਨੂੰ ਪਤਾ ਹੀ ਇਹ ਚੀਜ਼ ਹੁੰਦੀ ਆ ਆਮ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਇਹ ਚੀਜ਼ ਆਮ ਹੁੰਦੀ ਆ। ਫਿਰ ਉਹਦੇ ਕੋਲ ਗਿਆ, ਉਸ ਵੀਰ ਨੇ ਵੀ ਉਸ Lawyer ਨੂੰ ਪੈਸੇ ਦਿੱਤੇ। ਉਸਨੇ ਮਹਾਤਮਾ ਗਾਂਧੀ ਦੇ ਵਿੱਚ ਗੱਲ ਕੀਤੀ, ਉਸਨੇ ਵੀ ਇਹੀ ਕਿਹਾ ਕਿ ਤੇਰੇ ਫੋਟੋ ਸਹੀ ਨਹੀਂ ਆਈ, ਤੇਰੀ ਫੋਟੋ ਦੁਬਾਰੇ ਹੋਣੀ ਆ, ਚੱਲ ਜੀ। ਉਸਨੇ ਵੀ Biometric ਦੁਬਾਰੇ ਕਰਵਾਤੇ, ਫਿਰ ਤੋਂ ਨਹੀਂ ਕਾਰਡ ਆਇਆ। ਫਿਰ ਉਹਨੇ 2-3 ਮਹੀਨੇ ਵੇਟ ਕੀਤੀ, ਫਿਰ ਉਹਦਾ ਇਹੀ ਸੀਨ, AIMA ਦੇ ਵਿੱਚ ਕਾਲ ਕਰਦਾ ਸੀ, Call Center ਦੇ ਵਿੱਚ, ਤੇਰਾ ਕਾਰਡ ਜੀ ਪ੍ਰਿੰਟਿੰਗ ਦੇ ਵਿੱਚ ਆ, ਡਿਸਪੈਚ ਵੀ ਨੰਬਰ ਵੀ ਦੇ ਦਿੱਤਾ ਜਾਂਦਾ ਉਹਨੂੰ ਤੇ ਕਾਰਡ ਉਹਨੂੰ ਰਿਸੀਵ ਨਹੀਂ ਹੁੰਦਾ। ਫਿਰ ਕਿਸੇ Lawyer ਦੇ ਕੋਲ ਜਾਂਦਾ, ਫਿਰ ਉਹਨੂੰ ਇਹੀ ਦੱਸਿਆ ਜਾਂਦਾ ਕਿ ਤੇਰਾ ਫੋਟੋ ਦੁਬਾਰੇ ਹੋਣੀ ਆ। ਤੇ ਵੀਰ ਨੇ ਅੱਜ 20-25 ਦਿਨ ਪਹਿਲਾਂ ਤੀਜੀ ਵਾਰ ਫੋਟੋ ਕਰਵਾ ਕੇ ਆਇਆ ਤੇ ਇਸ ਵਾਰ ਉਹਨੇ ਕਿਹਾ ਤੇਰਾ ਲਾਸਟ ਚਾਂਸ ਆ, ਇਸ ਤੋਂ ਬਾਅਦ ਹੁਣ ਤੇਰੇ 3 ਵਾਰ ਫੋਟੋਆਂ ਹੋ ਗਈਆਂ, ਹੁਣ ਤੇਰਾ ਕਾਰਡ ਆਏਗਾ ਹੀ ਆਏਗਾ। ਸੋ ਵੀਰ ਨੂੰ ਹੁਣ ਵੀ ਉਹ ਤੀਜੀ ਵਾਰ Biometric ਕਰਵਾਇਆ ਨੂੰ, ਫੋਟੋ ਕਰਵਾਇਆ ਨੂੰ ਵੀਰ ਨੂੰ 20 ਤੋਂ 25 ਦਿਨ ਹੋ ਚੁੱਕੇ ਆ, ਪਰ ਹਜੇ ਤੱਕ ਵੀ ਕੋਈ ਵੀ update ਨਹੀਂ ਆ ਰਹੀ। ਸੋ ਕੱਲ ਵੀ ਕਹਿੰਦਾ ਮੈਂ AIMA ਦੇ ਵਿੱਚ ਕਾਲ ਕੀਤੀ ਸੀ, ਉਹਨਾਂ ਨੇ ਫਿਰ ਤੋਂ ਇਹੀ ਦੱਸਿਆ ਕਿ ਤੇਰਾ card printing ਦਾ। ਉਹ ਮੈਨੂੰ ਇਹ ਨਹੀਂ ਸਮਝ ਲੱਗਦੀ ਪਈ, ਉਹ ਕਹਿ ਰਿਹਾ ਕਿ ਪ੍ਰਿੰਟਿੰਗ ਦੇ ਵਿੱਚ ਤਾਂ ਹੈਗਾ, ਪ੍ਰਿੰਟਿੰਗ ਤੋਂ ਬਾਹਰ ਕਦੋਂ ਆਊਗਾ? ਸੋਚਣ ਵਾਲੀ ਗੱਲ ਆ ਕਿ ਹੋਇਆ ਇੱਦਾਂ ਕਿਸੇ ਨਾਲ, ਕਿਉਂਕਿ ਇਸ ਵੀਰ ਨੂੰ ਮੈਂ ਪਰਸਨਲੀ ਜਾਣਦਾ, ਮੇਰਾ ਖਾਸ ਯਾਰ ਦੋਸਤ ਆ, ਕਿੰਨੀ ਮੈਂ ਇਸ ਕੇਸ ਦੇ ਨਾਲ ਕਿੰਨੀ ਟਾਈਮ ਤੋਂ ਜੁੜਿਆ ਹੋਇਆ। ਪਹਿਲਾਂ ਵੀ ਮੈਂ ਇਹਦੇ ਉੱਪਰ ਵੀਡੀਓ ਕੀਤੀ ਸੀ ਇੱਕ ਕਿ ਇੱਦਾਂ ਇੱਦਾਂ ਹੋ ਰਿਹਾ, ਪਰ ਮੈਨੂੰ ਇਹ ਸੀ ਕਿ ਚਲੋ ਵੀਰ ਦਾ ਕਾਰਡ ਆ ਗਿਆ ਹੋਏਗਾ, ਵੀਰ ਇੰਡੀਆ ਗਿਆ ਹੋਏਗਾ। ਫਿਰ ਤੋਂ ਉਸ ਵੀਰ ਦੀ ਮੈਨੂੰ ਕਾਲ ਆਈ ਹੈ ਤੇ ਦੱਸਿਆ ਉਹਨੇ ਕਿ ਨਹੀਂ ਵੀਰ, ਹਜੇ ਤੱਕ ਮੇਰਾ ਕੋਈ ਵੀ update ਨਹੀਂ ਆਈ, ਕਿ ਮੈਂ ਕਸੂਤਾ ਫਸਿਆ ਹੋਇਆ। ਮੈਨੂੰ ਸਮਝ ਨਹੀਂ ਲੱਗਦੀ ਭਈ ਕੀ ਚੱਲਦਾ ਪਿਆ, ਕਿਉਂਕਿ ਇਹ ਵੀਡੀਓ ਉਹ ਲੋਕਾਂ ਲਈ ਵੀ ਜਿਹੜੇ ਕਹਿੰਦੇ ਜੀ ਸਾਡਾ ਤਾਂ ਕੇਸ ਅਪਰੂਵ ਨਹੀਂ ਹੋ ਰਿਹਾ ਜੀ, ਸਾਡਾ ਤਾਂ ਡਿਸੀਜਨ ਇਹੀ ਆ ਰਿਹਾ ਜੀ, ਅਸੀਂ ਹੁਣ ਕੀ ਕਰੇ ਜੀ, ਮਰ ਗਏ ਲੁੱਟ ਗਏ। ਸੋ ਇਹ ਵੀਰ ਬਾਰੇ ਸੋਚੋ ਜਿਹੜਾ ਸਾਰਾ ਕੁਝ ਹੋ ਰਿਹਾ ਜੈਨੂਅਨ ਆ, ਸਾਰਾ ਕੁਝ ਇਹਨੂੰ ਵੀਰ ਨੂੰ ਕੋਈ ਫਾਲਤਾ ਵੀ ਨਹੀਂ ਸੀ ਆਇਆ ਕੁਝ ਵੀ, ਸਾਰਾ ਕੁਝ ਓਕੇ ਸੀਗਾ, ਅਪਰੂਵ ਹੋਇਆ ਹੋਇਆ ਸੀਗਾ। AIMA ਦੇ ਵਿੱਚ ਜਦੋਂ ਵੀ ਕਾਲ ਆਉਂਦਾ ਸੀ ਇੱਕੇ ਚੀਜ਼ ਦੱਸੀ ਜਾਂਦੀ, ਤੇਰਾ ਕਾਰਡ ਅਪਰੂਵ ਹੋ ਗਿਆ। ਔਰ ਜਿਹੜਾ ਪੋਰਟਲ ਦੇ ਉੱਪਰ ਸਿਸਟਮ ਚੱਲਦਾ ਪਿਆ, ਹੁਣ ਪੋਰਟਲ ਦੇ ਉੱਤੇ ਵੀ ਵੀਰ ਦਾ ਅਪਰੂਵ ਆ ਰਿਹਾ। ਸਭ ਤੋਂ ਵੱਡੀ ਗੱਲ ਇਹ ਆ ਕਿ ਸਾਰੇ ਪਾਸਿਆਂ ਤੋਂ A to Z ਕੰਮ ਓਕੇ ਹੋਇਆ ਹੋਇਆ ਵੀਰ ਦਾ, ਕੋਈ ਵੀ ਪ੍ਰੋਬਲਮ ਨਹੀਂ ਆ ਰਹੀ, ਕੋਈ ਵੀ ਰਿਕੁਆਇਰਮੈਂਟ ਨਹੀਂ ਹੈ। ਕਿਉਂਕਿ ਜਿਹੜਾ ਬੰਦਾ 3 ਵਾਰ ਮਹਾਤਮਾ ਗਾਂਧੀ ਦੇ ਵਿੱਚ ਆਪਣੇ Biometric ਤੇ ਫੋਟੋ ਕਰਵਾ ਕੇ ਆ ਜਾਵੇ, ਅਗਰ ਕੋਈ ਰਿਕੁਆਇਰਮੈਂਟ ਹੁੰਦੀ, ਉੱਥੇ ਰਿਕੁਆਇਰਮੈਂਟ ਸਿਰਫ ਇਹੀ ਉਹਨੂੰ ਕਿਹਾ ਜਾਂਦਾ ਸੀ ਕਿ ਤੇਰੀ ਫੋਟੋ ਦੁਬਾਰੇ ਹੋਣੀ ਹੈ, Biometric ਦੁਬਾਰੇ ਹੋਣੇ ਆ। ਅਗਰ ਕੋਈ ਡਾਕੂਮੈਂਟ ਦੇ ਵਿੱਚ ਉੱਪਰ ਥੱਲੇ ਹੁੰਦੇ, ਡਾਕੂਮੈਂਟ ਸਹੀ ਨਹੀਂ ਹੁੰਦੇ, ਤਾਂ ਉਹ ਡਾਕੂਮੈਂਟ ਵੀ ਮੰਗ ਸਕਦੇ ਸੀ। ਪਰ ਪਿਛਲੇ 7 ਮਹੀਨੇ ਤੋਂ ਵੀਰ ਤੋਂ ਕੋਈ ਵੀ ਡਾਕੂਮੈਂਟ ਨਹੀਂ ਮੰਗਿਆ ਗਿਆ, ਸਿਰਫ ਔਰ ਸਿਰਫ ਕੀਤਾ ਗਿਆ ਤੇ ਫੋਟੋਆਂ ਹੀ ਕੀਤੀਆਂ ਗਈਆਂ, Biometric ਹੀ ਕੀਤੇ ਗਿਆ, ਪਰ ਵੀਰ ਦਾ ਕਾਰਡ ਨਹੀਂ ਆਇਆ। ਸੋ ਸੋਚ ਲਓ ਹੁਣ AIMA ਕਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਵੀਰ ਦਾ ਕਾਰਡ ਹੀ ਨਹੀਂ ਪਤਾ ਲੱਗ ਰਿਹਾ ਕਿੱਥੇ ਆ ਕਿੱਥੇ ਨਹੀਂ। ਹੁਣ ਕੋਰਟ ਕੇਸ ਵੀ ਕੀਤਾ ਹੋਇਆ, ਉਹ ਕੋਈ ਹੋਰ ਕਿਸੇ ਹੁਣ ਨਵੇਂ Lawyer ਦੇ ਕੋਲ ਉਹਨੇ ਕੇਸ ਕੀਤਾ। ਹੁਣ ਵੀਰ ਕਹਿੰਦਾ ਮੈਂ 2 ਤੋਂ 2500 ਯੂਰੋ ਇਸ ਕੰਮ ਦੇ ਵਿੱਚ ਖਰਚ ਚੁੱਕਿਆ। 2000 ਤੋਂ 2500 ਯੂਰੋ ਥੋੜਾ ਨਹੀਂ ਹੁੰਦਾ ਵੀਰ ਜੀ, 7 ਮਹੀਨਿਆਂ ਤੋਂ ਉੱਪਰ ਤੁਹਾਨੂੰ ਪਤਾ ਇਨਕਮ ਕਿੰਨੀ ਕੁ ਆ Portugal ਦੇ ਵਿੱਚ। ਸੋ ਵੀਰ ਕਹਿੰਦਾ ਮੈਨੂੰ ਟੈਨਸ਼ਨ ਇਸ ਗੱਲ ਦੀ ਆ ਕਿ ਮੇਰਾ ਕਾਰਡ ਆ ਕਿਉਂ ਨਹੀਂ ਰਿਹਾ, ਪ੍ਰਿੰਟ ਹੋ ਰਿਹਾ। ਇਹ ਨਾ ਹੋਵੇ ਕਿ ਪ੍ਰਿੰਟਿੰਗ ਡੇਟ ਉਹਦੀ ਵੀਰ ਦੀ 7 ਮਹੀਨੇ ਦੀ ਪਹਿਲਾਂ ਦੀ ਹੋਵੇ, ਬਾਅਦ ਚ ਵੀਰ ਨੂੰ ਕਾਰਡ ਰਿਸੀਵ ਹੋਵੇ ਤੇ ਉਹਦਾ 1 ਸਾਲ ਇਦਾਂ ਹੀ ਨਿਕਲ ਜਾਵੇ। ਸੋਚਣ ਵਾਲੀ ਗੱਲ ਇਹ ਵੀ ਹੈ ਨਾ। ਸੋ ਗੱਲ ਇਹ ਆ ਕਿ AIMA ਦਾ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ, ਕੀ ਕਹੇ ਹੁਣ ਉੱਥੇ ਜਾ ਕੇ ਕੀ ਨਾ ਕਹੇ, ਸਮਝ ਨਹੀਂ ਲੱਗਦੀ ਵੀ ਕਿਸੇ ਨੂੰ ਵੀ। ਉਹ ਕਦੇ ਕਿਸੇ ਕੋਲ ਜਾਂਦਾ, ਕਿਸੇ ਕੋਲ ਜਾਂਦਾ, ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ। ਹੁਣ ਤੁਹਾਨੂੰ ਪਤਾ ਕਿ ਆਪਾਂ ਸਿੱਧੀ ਆਪਾਂ ਕੋਈ ਗੱਲਬਾਤ ਨਹੀਂ ਕਰ ਰਹੇ, AIMA ਦੇ ਉੱਪਰ ਆਪਾਂ Call Center ਦੇ ਉੱਪਰ ਗੱਲ ਕਰਦੇ, ਉਹ ਸਿੱਧਾ ਕਹਿ ਦਿੰਦੇ ਪ੍ਰਿੰਟਿੰਗ ਸਾਨੂੰ ਨਹੀਂ ਪਤਾ, ਚੈੱਕ ਕਰ ਤੇਰਾ ਹੈਗਾ। ਉਹ ਦੂਜੀ ਗੱਲ ਨਹੀਂ ਤੁਹਾਨੂੰ ਪਤਾ, ਸਾਰਾ ਕੁਝ ਕਰਕੇ ਤੁਸੀਂ ਵੀ ਦੇਖ ਲਿਆ ਹੋਣਾ। AIMA ਦੇ ਵਿੱਚ ਜਾਂਦੇ ਆ, ਉੱਥੇ ਤੁਹਾਨੂੰ ਪਤਾ ਐਂਟਰੀ ਨਹੀਂ ਹੁੰਦੀ ਬਿਨਾਂ Lawyer ਤੋਂ। Lawyer ਜਾਂਦਾ, Lawyer ਇਹੀ ਗੱਲ ਕਹਿੰਦਾ, ਤੇਰੀ ਫੋਟੋ ਸਹੀ ਨਹੀਂ ਆਈ, Biometric ਦੁਬਾਰੇ ਹੋਣੇ। ਹੁਣ ਤੁਹਾਨੂੰ ਪਤਾ ਕਿ ਜੋ Lawyer ਕਹਿ ਰਿਹਾ ਆਪਾਂ ਤਾਂ ਉਹੀ ਮੰਨਣਾ, ਆਪਾਂ ਨੂੰ ਵੀ ਜ਼ਿਆਦਾ ਕੁਝ ਨਹੀਂ ਪਤਾ ਹੁੰਦਾ। ਕਹਿਣ ਦਾ ਮਤਲਬ ਹੁਣ ਸਾਰਾ ਨਿਚੋੜ ਇਹ ਨਿਕਲਦਾ ਪਿਆ ਕਿ AIMA ਨੂੰ ਪਤਾ ਹੀ ਨਹੀਂ ਉਹ ਕੀ ਕਰ ਰਹੀ ਆ, ਕਿੱਥੇ ਇਹਦਾ ਕਾਰਡ ਸੁੱਟਤਾ, ਕਿਹੜੀ ਪ੍ਰਿੰਟਿੰਗ ਦੇ ਵਿੱਚ ਇਹਦਾ ਕਾਰਡ ਪਾ ਦਿੱਤਾ ਤੇ ਉਹਦਾ 7 ਮਹੀਨਿਆਂ ਤੋਂ ਕਾਰਡ ਹੀ ਨਹੀਂ ਆਇਆ। ਹਜੇ ਬਹੁਤ ਇੱਥੇ ਬੰਦੇ ਇਹ ਆ ਕਿ ਜਿਨ੍ਹਾਂ ਨੂੰ ਹਲੇ ਕੱਲ ਉਹਨਾਂ ਦਾ ਅਪਰੂਵ ਹੋਇਆ ਕੇਸ ਤੇ ਅੱਜ ਉਹ ਮੈਸੇਜ ਕਰਦੇ ਪਏ ਆ, ਕਮੈਂਟ ਕਰਦੇ ਆ, ਵੀਰ ਜੀ ਮੇਰਾ ਕਾਰਡ ਕਦੋਂ ਤੱਕ ਆ ਜਾਏਗਾ? ਸੋ ਮੈਂ ਕਿਸੇ ਨੂੰ ਡਰਾਉਣਾ ਤਾਂ ਨਹੀਂ ਚਾਹੁੰਦਾ, ਪਰ ਰੱਬ ਨਾ ਕਰੇ ਇਦਾਂ ਕਿਸੇ ਨਾਲ ਹੋਵੇ। ਮੈਂ ਅਰਦਾਸ ਵੀ ਕਰਦਾ ਉਸ ਵੀਰ ਲਈ, ਵਾਕਈ ਵੀਰ ਨੂੰ ਕਾਰਡ ਮਿਲ ਜਵੇ। ਬਹੁਤ ਧੱਕੇ ਖਾ ਲਏ, ਬਹੁਤ ਪੈਸਾ ਬਰਬਾਦ ਕਰਤਾ ਵੀਰ ਨੇ, ਤੇ ਵੀਰ ਆਪਣੇ ਘਰਦਿਆਂ ਤੱਕ ਮਿਲ ਸਕੇ, ਘਰਦਿਆਂ ਨੂੰ ਜਾ ਸਕੇ ਘਰ ਤੱਕ, ਕਿਉਂਕਿ ਤੁਹਾਨੂੰ ਪਤਾ ਕਿ Portugal 3-4 ਸਾਲ ਹੋ ਗਏ ਆਪਾਂ ਨੂੰ ਇੱਥੇ ਧੱਕੇ ਖਾਂਦਿਆਂ ਨੂੰ। ਆਪਣੀ ਇਹੀ ਹੋਪ ਹੁੰਦੀ ਹੈ ਕਿ ਚਲੋ ਕਾਰਡ ਆ ਜਾਵੇ, ਪੈਸੇ ਖਾਧੀ ਕੜੀ, ਘੱਟ ਕਮਾਏ ਵੱਧ ਕਮਾਏ, ਚਲੋ ਆਪਣੇ ਪੇਪਰ ਸਿੱਧੇ ਹੋ ਜਾਣਗੇ, ਆਪਾਂ ਆਪਣੀ ਹੋਮ ਕੰਟਰੀ ਜਾ ਸਕਦੇ, ਆਪਣੀ ਫੈਮਿਲੀ ਨਾਲ ਜਦੋਂ ਮਰਜ਼ੀ ਆ ਜਾ ਸਕਦੇ ਆ। ਸੋ ਉਹ ਸੁਪਨਾ ਵੀ ਵੀਰ ਦਾ ਪੂਰਾ ਨਹੀਂ ਹੋ ਰਿਹਾ। ਕੰਮ ਵੀ ਤੁਹਾਨੂੰ ਪਤਾ ਕਿਸ ਤਰ੍ਹਾਂ ਦੇ ਕੀ ਹਾਲਾਤ ਹੋਏ ਪਏ ਆ। ਸੋ ਕਹਿਣ ਦਾ ਮਤਲਬ ਇਹ ਆ ਕਿ AIMA ਦਾ ਕਿਸੇ ਨੂੰ ਕੁਝ ਨਹੀਂ ਪਤਾ ਚੱਲਦਾ ਪਿਆ ਕੀ ਕਰਦੀ ਪਈ ਆ, ਕਿਸ ਤਰ੍ਹਾਂ ਕੰਮ ਕਰਦੀ ਪਈ ਆ। ਹੁਣ ਦੇਖੋ, ਮੈਂ ਤਾਂ ਅਰਦਾਸ ਕਰਦਾ ਤੁਸੀਂ ਵੀ ਕਰਿਓ ਵੀਰ ਲਈ ਤੇ ਹੋਰਾਂ ਲਈ ਵੀ ਜਿਹੜੇ ਵੀਰ ਫਸੇ ਹੋਏ ਆ, ਸਾਰੇ ਹੀ ਚੜ੍ਹਦੀ ਕਲਾ 'ਚ ਰਹਿਣ, ਸਾਰਿਆਂ ਦੇ ਜਲਦੀ ਜਲਦੀ ਉਹਨਾਂ ਦੇ ਕਾਰਡ ਮਿਲ ਜਾਵੇ। ਤੁਸੀਂ ਵੀ ਹਿੰਮਤ ਨਾ ਹਾਰਿਓ। ਵੀਰ ਵੀ 7 ਮਹੀਨਿਆਂ ਤੋਂ ਲੱਗਿਆ ਹੋਇਆ, ਜਦ ਕਿ ਉਹਦਾ ਸਾਰਾ ਕੁਝ ਅਪਰੂਵ ਹੋ ਗਿਆ, ਫਿਰ ਵੀ ਵੀਰ ਨੇ ਹਾਰ ਨਹੀਂ ਮੰਨੀ। ਸੋ ਤੁਸੀਂ ਇਹ ਨਾ ਹੋਇਆ ਕਰੋ ਕਿ ਤੁਸੀਂ ਬਸ ਹਾਈਪਰ ਹੋ ਜਾਇਆ ਕਰੋ ਵੀ ਤੂੰ ਕਹਿੰਦਾ ਸੀ ਜੀ ਆ ਜਾਣਾ, ਕੱਲ੍ਹ ਨੂੰ ਆ ਜਾਣਾ, ਪਰਸੋਂ ਨੂੰ ਆ ਜਾਣਾ। ਇਦਾਂ ਨਹੀਂ ਹੁੰਦਾ ਹੁੰਦਾ ਵੀਰ। ਹੁਣ ਉਹਦਾ ਦੇਖ ਲਓ ਕੀ ਸੀਨ ਆ। ਹੁਣ ਜਦ ਉਹਨੂੰ AIMA ਦੇ ਵਿੱਚ Call Center ਨੇ ਵੀ ਕਹਿਤਾ, ਕਾਲ ਕੀਤੀ ਸੀ ਕਿ ਤੇਰਾ ਕਾਰਡ ਡਿਸਪੈਚ ਕਰਤਾ, ਡਿਸਪੈਚ ਨੰਬਰ ਤੱਕ ਦੇਤਾ। ਸੋ ਉਹ ਹੁਣ ਕਹੂੰਗਾ ਕਿ ਮੇਰਾ ਕਾਰਡ ਆਉਣ ਵਾਲਾ, ਸੋ ਉਹਦਾ ਕਾਰਡ ਹੁਣ ਤੱਕ ਨਹੀਂ ਆਇਆ, 7 ਮਹੀਨਿਆਂ ਦਾ ਹੋ ਗਿਆ। ਸੋ ਜੋ ਕੇਸ ਹੁੰਦੇ ਹੁੰਦੇ ਆ, ਉਹੀ ਆਪਾਂ ਤੁਹਾਡੇ ਸਾਹਮਣੇ ਰੱਖਦੇ ਹੁੰਦੇ ਆ Portugal ਦੇ ਵਿੱਚ। ਸੋ ਇਹ ਕੇਸ ਸਭ ਤੋਂ ਡਿਫਰੈਂਟ ਸੀਗਾ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨਾਲ ਵੀ ਇਦਾਂ ਹੋਇਆ ਹੋਵੇਗਾ। ਅਗਰ ਕਿਸੇ ਨਾਲ ਹੋਇਆ ਹੋਵੇਗਾ, ਅਗਰ ਕਿਸੇ ਨੇ ਇਸ ਕੇਸ ਦੇ ਵਿੱਚ ਕਾਰਡ ਲਿੱਤਾ, ਕਿਸੇ Lawyer ਕੋਲ ਜਾਣ ਦਾ ਕੋਈ ਰਸਤਾ ਹੋਇਆ, ਸੋ ਪਲੀਜ਼ ਜਰੂਰ ਦੱਸਿਓ, ਕਿਉਂਕਿ ਵੀਰ ਬਹੁਤ ਪਰੇਸ਼ਾਨ ਆ। ਸੋ ਤਾਂ ਹੀ ਉਸ ਵੀਰ ਨੇ ਮੈਨੂੰ ਦੱਸਿਆ ਜੀ, ਕਹਿੰਦਾ ਜਰੂਰ ਇੱਕ ਵੀਡੀਓ ਕਰਕੇ ਪੁੱਛੀ ਕਿਸੇ ਕੋਲੋਂ ਕਿ ਅਗਰ ਕਿਸੇ ਨਾਲ ਇਹ ਕੁਝ ਹੋਇਆ ਹੋਵੇ, ਉਹਨੂੰ ਕਾਰਡ ਰਿਸੀਵ ਹੋ ਗਿਆ ਹੋਵੇ, ਸੋ ਜਰੂਰ ਹੈਲਪ ਕਰਿਓ ਅਗਰ ਕਰ ਸਕਦੇ। ਆਪਾਂ ਹੀ ਇੱਕ ਦੂਜੇ ਦੀ ਹੈਲਪ ਕਰਨੀ ਹੈ ਤੇ ਹਾਰ ਨਹੀਂ ਮੰਨਣੀ, ਚੜ੍ਹਦੀ ਕਲਾ 'ਚ ਰਹਿਣਾ ਤੁਸੀਂ ਵੀ। ਜਿਨ੍ਹਾਂ ਦੇ ਸਟੇਟਸ ਚੇਂਜ ਨਹੀਂ ਹੋਏ, ਬਹੁਤ ਜਲਦ ਤੁਹਾਨੂੰ ਵੀ ਗੁੱਡ ਨਿਊਜ਼ ਆ ਜਾਏਗੀ। ਹਾਰ ਨਾ ਮੰਨਿਆ ਕਰੋ ਪੰਜਾਬੀਓ, ਚੜ੍ਹਦੀ ਕਲਾ 'ਚ ਰਿਹਾ ਕਰੋ। ਬਾਕੀ ਜੋ ਵੀ ਇਸ ਦੇ ਬਾਰੇ ਤੁਹਾਨੂੰ ਕੁਝ ਵੀ ਆਸ-ਪਾਸ ਕੁਝ ਹੋ ਰਿਹਾ ਤੁਹਾਡੇ ਆਸ-ਪਾਸ ਜਾਂ ਇਸ ਬਾਰੇ ਕੁਝ ਪਤਾ ਹੋਵੇ, ਨੌਲੇਜ ਹੋਵੇ, ਤਾਂ ਜਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਔਰ ਇਸ ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਇੱਕ ਕਿਸੇ ਤੱਕ ਪਹੁੰਚ ਸਕੇ। ਔਰ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.